Peera Fakira Di Nagri channel ਤੇ ਅੱਜ ਅਸੀਂ ਇੱਕ ਭੈਰੋਂ ਬਾਬਾ ਜੀ ਦਾ ਮੰਤਰ ਲੈ ਕੇ ਹਾਜ਼ਰ ਹੋਏ ਹਾਂ। ਇਹ ਮੰਤਰ ਕਿਸੇ ਵੀ ਘਰ ਦੀ ਕੀਲ ਕਰਨੇ ਦੇ ਲਈ, ਕਿਸੇ ਵੀ ਘਰ ਦੇ ਦਰਵਾਜ਼ੇ ਨੂੰ ਕੀਲ ਕਰਨੇ ਦੇ ਲਈ ਇਹ ਇੱਕ ਢਾਈਆ ਮੰਤਰ ਹੈ। ਇਸ ਮੰਤਰ ਨੂੰ ਸਿੱਧ ਕਰਨਾ ਪਵੇਗਾ, ਸਿੱਧ ਕਰਕੇ ਹੀ ਇਹ ਕੰਮ ਕਰੇਗਾ। ਇਸ ਮੰਤਰ ਦੇ ਨਾਲ ਆਪਾਂ ਘਰ ਨੂੰ ਕੀਲ ਸਕਦੇ ਹਾਂ। ਕਿਸੇ ਦਾ ਵੀ ਘਰ ਕੀਲਣਾ ਹੋਵੇ, ਜਿੱਥੇ ਕੋਈ ਇੱਦਾਂ ਦਾ ਭੈੜੀਆਂ ਸ਼ਕਤੀਆਂ ਹੋਣ, ਭੂਤਾਂ ਪ੍ਰੇਤਾਂ ਦਾ ਵਾਸਾ ਲੱਗਦਾ ਹੋਵੇ, ਉਸ ਘਰ ਦੀ ਕੀਲ ਕਰੋਗੇ ਤਾਂ ਸਾਰਾ ਕੁਝ ਬਾਹਰ ਚਲ ਜਾਵੇਗਾ। ਲੇਕਿਨ ਇਹਦੇ ਨਾਲ ਤੁਸੀਂ ਕਿਸੇ ਦਾ ਹੱਥ ਹੌਲਾ ਵੀ ਕਰ ਸਕਦੇ ਹੋ। ਸੋ ਦੋਸਤੋ, ਇਸ ਮੰਤਰ ਨੂੰ ਸਿੱਧ ਕਰਨੇ ਦੇ ਲਈ ਆਪਾਂ ਨੂੰ ਜਿਹੜਾ ਸਮਾਂ ਹੈ ਉਹ ਇਕਤਾਲੀ ਦਿਨ ਦਾ ਸਮਾਂ ਲੱਗੇਗਾ। ਹਰ ਰੋਜ਼ ਰਾਤ ਦੇ ਸਮੇਂ ਪਾਠ ਕਰਨਾ ਹੈ ਔਰ ਰੋਜ਼ਾਨਾ ਇੱਕ ਸੌ ਅੱਠ ਵਾਰੀ ਇਸ ਮੰਤਰ ਨੂੰ ਜਪਣਾ ਹੈ, ਜੋ ਮੰਤਰ ਤੁਹਾਨੂੰ ਮੈਂ ਦੱਸਾਂਗਾ। ਔਰ ਇਹਦੇ ਵਿੱਚ ਜੋ ਆਸਣ ਹੋਵੇਗਾ ਉਹ ਕਾਲਾ ਹੋਣਾ ਚਾਹੀਦਾ, ਵਸਤਰ ਕਾਲੇ ਹੋਣੇ ਚਾਹੀਦੇ ਆ, ਅਤੇ ਨਾਲ ਦੀ ਨਾਲ ਅਗਰਬੱਤੀਆਂ ਲਾ ਕੇ, ਚਿਰਾਗ ਜਗਾ ਕੇ ਕੋਲ ਜਲ ਰੱਖਣਾ ਹੈ। ਔਰ ਇੱਕ ਇਹਦੇ ਵਿੱਚ ਜਿਹੜਾ ਭੋਗ ਪ੍ਰਸ਼ਾਦ ਸਮਾਨ ਦੇਣਾ ਹੈ ਭੈਰੋਂ ਜੀ ਨੂੰ, ਉਹ ਇਹ ਹੈ ਕਿ ਪਹਿਲੇ ਦਿਨ ਅਤੇ ਆਖਰੀ ਦਿਨ ਤੁਸੀਂ ਇਹ ਸਮਾਨ ਲਾਜ਼ਮੀ ਰੱਖਣਾ ਹੈ, ਜਿਹਦੇ ਵਿੱਚ ਸ਼ਰਾਬ ਦੀ ਬੋਤਲ ਰੱਖਣੀ ਪਵੇਗੀ, ਗੋਸ਼ਤ ਰੱਖਣਾ ਪਵੇਗਾ ਜਿਹਨੂੰ ਆਪਾਂ ਮੀਟ ਕਹਿੰਦੇ ਹਾਂ, ਅਤੇ ਨਾਲ ਦੀ ਨਾਲ ਸੱਤ ਤਰ੍ਹਾਂ ਦੀ ਮਠਿਆਈ ਰੱਖਣੀ ਪਵੇਗੀ ਅਤੇ ਇਹਦੇ ਵਿੱਚ ਦੋ ਲੱਡੂ ਰੱਖਣੇ ਪੈਣਗੇ। ਇਹਦੇ ਵਿੱਚ ਸੱਤ ਤਰ੍ਹਾਂ ਦੀ ਮਠਿਆਈ ਵੀ ਰੱਖਣੀ ਆ, ਦੋ ਪਾਨ ਵੀ ਰੱਖਣੇ ਆ। ਇਹ ਸਾਰਾ ਸਮਾਨ ਆਪਾਂ ਪਹਿਲੇ ਦਿਨ ਅਤੇ ਆਖਰੀ ਦਿਨ ਰੱਖ ਸਕਦੇ ਹਾਂ, ਰੱਖਣਾ ਲਾਜ਼ਮੀ ਆ। ਜੇਕਰ ਇਸ ਜਾਪ ਨੂੰ ਆਪਾਂ ਮਸਾਣਾਂ ਦੇ ਵਿੱਚ ਬੈਠ ਕੇ, ਕਬਰਾਂ ਦੇ ਵਿੱਚ ਬੈਠ ਕੇ ਕਰਦੇ ਹਾਂ, ਉਂਝੇ ਔਖਾ ਹੋਵੇਗਾ, ਪਰ ਇਹਦੇ ਨਾਲ ਫਿਰ ਤੁਹਾਨੂੰ ਭੈਰੋਂ ਬਾਬਾ ਜੀ ਦੇ ਦਰਸ਼ਨ ਵੀ ਹੋਣਗੇ, ਤੁਹਾਡੇ ਨਾਲ ਭੈਰੋਂ ਬਾਬਾ ਜੀ ਦੀ ਗੱਲਬਾਤ ਵੀ ਹੋਵੇਗੀ। ਲੇਕਿਨ ਘਰ ਦੇ ਵਿੱਚ ਵੀ ਜੇ ਕਰਦੇ ਹਾਂ ਵਿਧੀ ਦੇ ਨਾਲ, ਤਰੀਕੇ ਦੇ ਨਾਲ, ਤਾਂ ਭੈਰੋਂ ਬਾਬਾ ਜੀ ਦੇ ਤੁਹਾਨੂੰ ਦਰਸ਼ਨ ਵੀ ਹੋ ਸਕਦੇ ਆ, ਲੇਕਿਨ ਇਸ ਮੰਤਰ ਦੇ ਨਾਲ ਫਿਰ ਤੁਸੀਂ ਕਿਸੇ ਦਾ ਵੀ ਘਰ ਕੀਲਣਾ ਹੋਵੇ, ਘਰ ਕੀਲ ਸਕਦੇ ਆ, ਦਰਵਾਜ਼ਾ ਕੀਲ ਸਕਦੇ ਆ, ਕਿਤੇ ਵੀ ਕੋਈ ਕਿਸੇ ਵੀ ਤਰ੍ਹਾਂ ਦੀ ਭੈੜੀ ਸ਼ਕਤੀ ਹੋਵੇਗੀ, ਸਾਰਾ ਕੁਛ ਬਾਹਰ ਚੱਲ ਜੂਗਾ। ਕੋਈ ਬਾਹਰੋਂ ਵੀ ਕਿਸੇ ਦਾ ਵੀ ਬਾਹਰ ਨਹੀਂ ਚੱਲੇਗਾ ਜੇਕਰ ਤੁਸੀਂ ਇਸ ਮੰਤਰ ਨੂੰ ਸਿੱਧ ਕਰਕੇ ਕੀਲੋਗੇ। ਔਰ ਦੋਸਤੋ, ਉਹ ਜਿਹੜਾ ਮੰਤਰ ਹੈ ਜਿਸ ਨੂੰ ਆਪਾਂ ਨੇ ਇਕਤਾਲੀ ਦਿਨ ਪੜ੍ਹਨਾ ਹੈ ਔਰ ਜਿਹਦੇ ਲਈ ਮੈਂ ਭੋਗ ਪ੍ਰਸ਼ਾਦ ਦੱਸ ਦਿੱਤਾ ਹੈ, ਔਰ ਇਕਤਾਲੀ ਦਿਨ ਹੀ ਸਾਫ਼ ਪਾਕ ਵਸਤਰ ਪਹਿਨ ਕੇ, ਸਾਫ਼ ਪਾਕ ਰਹਿ ਕੇ ਹੀ ਜਾਪ ਕਰਨਾ ਹੈ। ਸੋ ਉਹ ਮੰਤਰ ਹੁਣ ਜਿਸ ਮੰਤਰ ਨੂੰ ਆਪਾਂ ਇਕਤਾਲੀ ਦਿਨ ਜਪਣਾ ਹੈ, ਰੋਜ਼ਾਨਾ ਇੱਕ ਸੌ ਅੱਠ ਵਾਰੀ ਜਾਪ ਕਰਨਾ ਹੈ, ਉਹ ਮੰਤਰ ਦੋਸਤੋ ਇਸ ਤਰ੍ਹਾਂ ਹੈ। ਅੱਥਰ ਵੰਨਾ ਪੱਥਰ ਵੰਨਾ ਬੰਨਾ ਗੁਰੂ ਕਾ ਦੁਆਰਾ, ਸੱਤ ਉਂਗਲੀ ਕਾ ਪੇਟੂ ਬੰਨਾ, ਅੱਠ ਉਂਗਲੀ ਕਾ ਤਾਰਾ, ਸਾਹਮਣੇ ਬੂਹਾ ਮਲ ਕੇ ਬੈਠਾ ਮੇਰਾ ਮੇਰਾ ਰਾਖਾ ਭੈਰੋਂ ਵੀਰ ਪਿਆਰਾ। ਦੋਸਤੋ, ਇਹ ਉਹ ਮੰਤਰ ਹੈ ਜਿਸ ਨੂੰ ਆਪਾਂ ਨੇ ਇਕਤਾਲੀ ਦਿਨ ਜਾਪ ਕਰਨਾ ਹੈ। ਰੋਜ਼ਾਨਾ ਇੱਕ ਸੌ ਅੱਠ ਮਣਕੇ ਦੀ ਮਾਲਾ ਤੇ ਰੋਜ਼ਾਨਾ ਇੱਕ ਮਾਲਾ ਕਰਨੀ ਹੈ। ਦੋਸਤੋ, ਇਸ ਮੰਤਰ ਨੂੰ ਮੈਂ ਦੁਬਾਰਾ ਫੇਰ ਰਿਪੀਟ ਕਰ ਦਿੰਦਾ। ਅੱਥਰ ਬੰਨਾ ਪੱਥਰ ਬੰਨਾ ਬੰਨਾ ਗੁਰੂ ਦੁਆਰਾ, ਸੱਤ ਉਂਗਲੀ ਕਾ ਪੇਟੂ ਬੰਨਾ, ਅੱਠ ਉਂਗਲੀ ਕਾ ਤਾਰਾ, ਸਾਹਮਣੇ ਬੂਹਾ ਮਲ ਕੇ ਬੈਠਾ ਮੇਰਾ ਰਾਖਾ ਭੈਰੋਂ ਵੀਰ ਪਿਆਰਾ। ਸੋ ਦੋਸਤੋ, ਇਹ ਉਹ ਮੰਤਰ ਹੈ ਜਿਸ ਦਾ ਤੁਸੀਂ ਇਕਤਾਲੀ ਦਿਨ ਜਾਪ ਕਰਨਾ ਹੈ। ਸੋ ਦੋਸਤੋ, ਜੇਕਰ ਐਨ ਵਿਧੀ ਦੇ ਨਾਲ, ਤਰੀਕੇ ਦੇ ਨਾਲ ਇਸ ਮੰਤਰ ਦਾ ਜਾਪ ਕਰੋਗੇ ਤਾਂ ਤੁਸੀਂ ਜ਼ਰੂਰ ਕਾਮਯਾਬ ਹੋ ਸਕਦੇ ਆ। ਸੋ ਦੋਸਤੋ, ਜਿਹੜੇ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨੀ ਹੈ, ਕਮੈਂਟ ਬਾਕਸ ਦੇ ਵਿੱਚ ਜੈ ਸਰਕਾਰਾਂ ਦੀ ਜ਼ਰੂਰ ਲਿਖਣਾ ਹੈ। ਜਲਦ ਹੀ ਕਿਸੇ ਨਵੇਂ ਕਲਮੇ ਮੰਤਰ ਪਾਠ ਦੇ ਨਾਲ ਹਾਜ਼ਰ ਹੋਵਾਂਗੇ। ਜਦ ਤੱਕ ਲਈ ਜੈ ਪੀਰਾਂ।